ਭਗਵੰਤ ਮਾਨ ਨੂੰ ਇੱਕੋ ਸੁਨੇਹਾ, ਭਾਊ ਚੜ੍ਹਦੀ ਕਲਾ ਜੇ। ਅੱਗੇ ਇਲਾਜ ਕਰਾਉਂਦਾ ਫਿਰਦਾ, ਕਹਿੰਦੇ ਤਾਂ ਲਿਬਰ ਲੁਬਰ ਬਹਿ ਗਿਆ। ਪੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਂ। ਘਬਰਾਹਟ ਹੈ ਨਾ ਕੇਜਰੀਵਾਲ ਨੂੰ, ਘਬਰਾਹਟ ਨੇ ਭਗਵੰਤ ਮਾਨ ਨੂੰ। ਮੈਨੂੰ ਲੱਗਦਾ ਕੇਜਰੀਵਾਲ ਨੂੰ 18 ਨੂੰ ਸੱਦਿਆ, ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ। ਫਰਕ ਇੰਨਾ ਕਿ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਵਿਪਾਸਨਾ ਤੇ ਬੈਠਣ ਲੱਗਿਆ। ਭਾਈ ਸਾਡੀ ਤਾਂ ਵਿਪਾਸਨਾ ਕੋਈ ਨਹੀਂ, ਤਾਂ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਬੰਦੇ ਆ। ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਇੱਧਰ ਵੀ ਰਾਜੀ ਉਧਰ ਅੰਦਰ ਵੀ ਰਾਜੀ, ਜਿੱਥੇ ਰੱਖਣਾ ਰੱਬ ਦੇ ਰੰਗ 'ਚ ਰਹਿਣਾ।
ਵਰਕਰਾਂ ਨੂੰ ਰੋਕਿਆ ਜਾ ਰਿਹਾ।
ਹਾਂਜੀ,
ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ, ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਤੇ ਅਗਲੇ
ਇਹ ਵਰਕਰ ਚੜ੍ਹਦੀ ਕਲਾ 'ਚ ਨੇ, ਵੇਖ ਇੰਨੀ ਠੰਡ 'ਚ ਆਏ ਨੇ, ਇਹਨਾਂ ਦਾ ਧੰਨਵਾਦ ਹੈ ਮੇਰੇ ਭਰਾਵਾਂ ਦਾ। ਇਹ ਜਰਨੈਲ ਬੰਦੇ ਨੇ। ਔਰ
ਭਾਈ ਮਾਇਆਵਤੀ ਕਹਿੰਦੀ ਵੀ
ਭਗਵੰਤ ਸਿੰਘ ਮਾਨ ਨੂੰ ਇੱਕੋ ਬੇਨਤੀ ਆ, ਪਰ ਇਹ ਸੀਟ ਸਦਾ ਨਹੀਂ ਰਹਿਣੀ, ਤੇ ਜਦੋਂ ਤੇਰੀ ਵਾਰੀ ਆਈ ਹੈ ਨਾ, ਵੇਖੀ ਅੰਤਰਾ ਵੱਟੋ ਵੱਟ ਭਜਾਵਾਂਗੇ, ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ। ਮੱਲਾ ਦਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ, ਕਹਿੰਦੇ ਤਾਂ ਲਿਬਰ ਲੁਬਰ ਬਹਿ ਗਿਆ। ਪੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਂ। ਇਸ ਲਈ ਹੁਣ ਮੈਨੂੰ ਜਾ ਲੈਣ ਦਿਓ। ਨਹੀਂ ਨਹੀਂ, ਬੇਨਤੀ ਸੁਣ ਲਓ ਮੇਰੀ।
ਮਾਇਆਵਤੀ ਦਾ ਦੱਸ ਦਿਓ।
ਦੇਖੋ, ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਸਿੱਟਾਂ ਬੇਸਿੱਟਾਂ ਰਹਿਣ ਤਾਂ ਵੀ ਸਤਿਕਾਰ ਕਰਦਾ। ਮੈਂ ਤਾਂ ਸ਼ੀਨਾ ਸਾਹਿਬ ਦਾ ਦੇਖੋ ਉਹਦੇ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਇਕੱਲੇ ਦਾਸ ਨੂੰ ਸੱਦਿਆ, ਤੁਹਾਨੂੰ ਤਾਂ ਨਹੀਂ ਸੱਦਿਆ। 29 ਨੂੰ ਰਿਟਾਇਰ ਹੋ ਗਏ ਸੀ, 30 ਨੂੰ ਦਾਸ ਨੂੰ ਸੱਦ ਲਿਆ। ਮੈਨੂੰ ਤਾਂ ਕਾਫੀ ਕੂਫੀ ਵੀ ਪਿਲਾਈ ਸੀ ਕਿਸੇ ਨੇ, ਖਬਰ ਵੀ ਲਾ ਲਈ ਕਿਸੇ ਨੇ, ਕੇਕ ਕੂਕ ਖਵਾਤਾ ਸੀ ਮੈਨੂੰ। ਫਿਰ ਹੁਣ ਜਿਹਨੇ 30 ਸਾਲ ਦੀ ਨੌਕਰੀ ਕੀਤੀ ਉਹਦੀ ਤਾਂ ਮੈਂ ਵਿਚਾਰੇ ਦੀ ਚਾਰਜ ਸ਼ੀਟ ਹਲੇ ਤੱਕ ਨਹੀਂ ਫਾਈਲ ਹੋਈ। ਚਲੋ ਇੰਨਾ ਮੇਰੀ ਪੁੱਛਗਿੱਛ ਕੀਤੀ ਆ, ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਪ੍ਰਧਾਨ ਮੰਤਰੀ 'ਚ ਉਹਦੀ ਚਾਰਜ ਸ਼ੀਟ ਤਾਂ ਫਾਈਲ ਕਰ ਦਿਓ। ਜੇ ਫਾਈਲ ਹੋ ਜੂ ਤੇ ਗਿਵ ਐਂਡ ਟੇਕ ਵੀ ਸਾਹਮਣੇ ਆ ਜੂ, ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ। ਇਸ ਲਈ
ਅਮਨ ਅਰੋੜਾ ਨੂੰ ਕੈਬਨਿਟ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਈ ਹੈ, ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ। ਕਿਵੇਂ ਦੇਖਦੇ ਹੋ?
ਦੇਖੋ, ਕਾਨੂੰਨ ਦੇ ਉੱਤੋਂ ਕੋਈ ਨਹੀਂ, ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ, ਇਹ ਕਾਨੂੰਨ ਹੈ। ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦੀ। ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਨਾ ਤਾਂ ਉਹਨੂੰ ਝੰਡਾ ਰਲਾਉਣਾ ਚਾਹੀਦਾ, ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸਤਾ ਤੇ ਉਹਦੀ ਮੈਂਬਰਸ਼ਿਪ ਡਿਸਕੁਆਲੀਫਾਈ ਹੋਣੀ ਚਾਹੀਦੀ, ਕਿਉਂਕਿ ਲਾਅ is above ਆਲ। ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ, ਮੈਂ ਤੁਹਾਨੂੰ ਦੱਸਦਾ। ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ। ਝੰਡਾ ਉਹ ਵੀ ਨਾ ਲਹਿਰਾਵੇ, ਕਿਉਂਕਿ ਇਹੋ ਜਿਹੇ ਬੰਦੇ ਝੰਡਾ ਲਹਿਰਾਉਣ ਦੇ ਹੱਕਦਾਰ ਨਹੀਂ ਆ।
ਕੀ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਜੀ?
ਕਿਉਂ ਨਹੀਂ ਆ ਸਕਦੀ? ਜੇ ਦਾਸ ਨਾ ਅੰਦਰ ਗਿਆ ਤੇ ਆ ਸਕਦੀ।